ਜੀ। ਵਾਹਿਗੁਰੂ ਸਾਹਿਬ ਜੀਓ। ਸਭ ਘਟ ਤਿਸ ਕੇ ਓ ਕਰਣੈ ਹਾਰ, ਸਦਾ ਸਦਾ ਤਿਸ ਕੋ ਨਮਸਕਾਰ। ਪ੍ਰਭ ਕੀ ਉਸਤਤ ਕਰੋ ਦਿਨ ਰਾਤ, ਤਿਸੈ ਧਿਆਵੋ ਸਾਸ ਗਿਰਾਸ। ਸਭ ਕਛ ਵਰਤੈ ਤਿਸ ਕਾ ਕੀਆ, ਜੈਸਾ ਕਰੇ ਤੈਸਾ ਕੋ ਥੀਆ। ਆਪਣਾ ਖੇਲ ਆਪ ਕਰਣੈ ਹਾਰ, ਦੂਸਰ ਕੌਣ ਕਹੈ ਵਿਚਾਰ। ਜਿਸਨੋ ਕਿਰਪਾ ਕਰੈ ਤਿਸ ਆਪਣ ਨਾਮ ਦੇ, ਵਡ ਭਾਗੀ ਨਾਨਕ ਜਨ ਸੇ। ਜਿਸਨੋ ਕਿਰਪਾ ਕਰੈ ਤਿਸ ਆਪਣ ਨਾਮ ਦੇ,
ਕਿਰਪਾ ਕਰੇ ਤਿਸ ਆਪਣ ਨਾਮ।
ਵਡ ਭਾਗੀ ਨਾਨਕ ਜਨ ਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਅੰਦਰ ਸ਼ੁਭਾਇਮਾਨ ਸਤਸੰਗੀ ਗੁਰੂ ਪਿਆਰ ਵਾਲੇ ਵਡਭਾਗੀ ਜਨੋ, ਪਾਵਨ ਬਾਣੀ ਸ੍ਰੀ Sukhmanisahib ਲੜੀਵਾਰ ਆਪਾਂ ਵਿਚਾਰ ਰਹੇ ਹਾਂ। ਇਹ ਤੇਰ੍ਹਵੀਂ ਅਸ਼ਟਪਦੀ ਜੋ ਆਪਾਂ ਵਿਚਾਰ ਰਹੇ ਸੀ, ਅੱਜ ਅਖੀਰਲੀ ਪੌੜੀ ਦਾ ਪਾਠ ਆਪਾਂ ਸੰਗਤੀ ਰੂਪ ਉਚਾਰਨ ਕੀਤਾ। ਇਸ ਤੇਰ੍ਹਵੀਂ ਅਸ਼ਟਪਦੀ ਦੀ ਇਸ ਪਾਵਨ ਪੌੜੀ ਨੂੰ ਅੱਜ ਆਪਾਂ ਸਮਝਣਾ ਹੈ। ਇੱਕ ਵਾਰ ਸਮੂਹ ਸੰਗਤਾਂ ਉਚਾਰਨ ਕਰੋ, ਆਖੋ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਭ ਘਟ ਤਿਸਕੇ ਉਹ ਕਰਣੈ ਹਾਰ। ਘਟ ਦਾ ਅਰਥ ਹੈ ਸਰੀਰ।
ਇਹ ਜਿੰਨੇ ਵੀ ਸਰੀਰ ਬਣਾਏ ਹੋਏ ਨੇ ਸਭ ਉਸ ਵਾਹਿਗੁਰੂ ਪਰਮੇਸ਼ਰ ਦੇ ਹਨ। ਹੁਣ ਤੁਸੀਂ ਗੁਰਮੁਖੋ ਬੜੇ ਧਿਆਨ ਨਾਲ ਸਮਝੋ ਕਿ ਪਿੱਛੇ ਜਿਹੜੀਆਂ ਸੱਤ ਪੌੜੀਆਂ ਨੇ ਇਸ ਪਾਵਨ ਅਸ਼ਟਪਦੀ ਦੀਆਂ, ਉਹਦੇ ਵਿੱਚ ਸੰਤ ਕਾ ਨਿੰਦਕ, ਸੰਤ ਕਾ ਦੋਖੀ ਦੀ ਗੱਲ ਪਾਤਸ਼ਾਹ ਨੇ ਵਾਰ-ਵਾਰ ਕੀਤੀ। ਸੰਤ ਕੇ ਦੋਖੀ ਦੀ ਜ਼ਿੰਦਗੀ ਕਿੱਦਾਂ ਦੀ ਹੁੰਦੀ ਹੈ, ਉਹਦਾ ਵਿਵਹਾਰ ਕਿੱਦਾਂ ਦਾ ਹੁੰਦਾ ਹੈ, ਉਸ ਦੇ ਕਰਮ ਕਿੱਦਾਂ ਦੇ ਹੁੰਦੇ ਨੇ ਤੇ ਨਿੰਦਿਆ ਕਰਨ ਦਾ ਨਤੀਜਾ ਕੀ ਮਿਲਦਾ ਹੈ। ਇੱਕ ਇੱਕ ਜਿਹੜੀ ਗੱਲ ਹੈ ਉਹ ਸਤਿਗੁਰੂ ਪਾਤਸ਼ਾਹ ਜੀ ਨੇ ਸਾਨੂੰ ਦੱਸੀ ਹੈ। ਹੁਣ ਕੁਝ ਸੱਤ ਪੌੜੀਆਂ ਦੇ ਵਿੱਚ ਨਿੰਦਕ ਦੀ ਸਾਰੀ ਜ਼ਿੰਦਗੀ ਨੂੰ ਬਿਆਨ ਕਰਨ ਤੋਂ ਬਾਅਦ ਅੱਠਵੀਂ ਅਸ਼ਟਪਦੀ ਦੇ ਵਿੱਚ, ਅੱਠਵੀਂ ਇਸ ਪੌੜੀ 'ਚ ਗੁਰੂ ਅਰਜਨ ਸਾਹਿਬ ਪਾਤਸ਼ਾਹ ਕੀ ਕਹਿੰਦੇ ਨੇ? ਸਭ ਘਟ ਤਿਸ ਕੇ। ਸਭ ਘਟ ਦਾ ਅਰਥ ਹੈ ਸਾਰੇ ਸਰੀਰ ਉਸ ਵਾਹਿਗੁਰੂ ਪਰਮੇਸ਼ਰ ਦੇ ਹਨ। ਇਹਦਾ ਭਾਵ ਕੀ ਬਣਿਆ? ਵੀ ਜਿਹੜੇ ਨਿੰਦਕ ਨਿੰਦਿਆ ਕਰਦੇ ਨੇ ਉਹਨਾਂ ਦੇ ਸਰੀਰ ਵੀ ਉਸ ਵਾਹਿਗੁਰੂ ਪਰਮੇਸ਼ਰ ਦੇ ਹੀ ਨੇ। ਗੱਲ ਤਾਂ ਚੱਲਦੀ ਪਈ ਨਿੰਦਕ ਨਿੰਦਕਾਂ ਦੀ ਚੱਲਦੀ ਪਈ ਹੈ ਗੱਲ ਤਾਂ ਨਿੰਦਿਆ ਕਰਨ ਵਾਲਿਆਂ ਦੀ। ਅੱਠਵੀਂ ਪੌੜੀ ਦੇ ਵਿੱਚ ਗੁਰੂ ਬਾਬਾ ਜੀ ਨੇ ਸਾਨੂੰ ਇਹ ਸਮਝਾਇਆ, ਭਾਈ ਨਿੰਦਕ ਦੇ ਕੋਲੋਂ ਕਦੇ ਵੀ ਨਫ਼ਰਤ ਨਹੀਂ ਕਰਨੀ। ਹੁੰਦਾ ਨਾ ਗੁਰੂ, ਕਈ ਵਾਰ ਅਸੀਂ ਕਹਿ ਦਿੰਦੇ ਇਹ ਤਾਂ ਨਿੰਦਕ ਬੰਦਾ ਹੈ, ਇਹ ਤੋਂ ਦੂਰ ਹੋ ਜਾਈਏ, ਠੀਕ ਹੈ, ਪਰ ਪਾਤਸ਼ਾਹ ਕਹਿੰਦੇ ਇਹ ਗੱਲ ਚੇਤਾ ਰੱਖੀ, ਨਫ਼ਰਤ ਨਹੀਂ ਕਰਨੀ ਕਿਸੇ ਤੋਂ। ਗੁਰਮੁਖੋ, ਗੁਰੂ ਨੇ ਨਾ ਸਿੱਖ ਦੀ ਝੋਲੀ ਇੱਕ ਦਾਤ ਪਾਈ, ਸਾਨੂੰ ਗੁਰੂ ਨੇ ਨਫ਼ਰਤ ਕਰਨੀ ਨਹੀਂ ਸਿਖਾਈ। ਇਹ ਇਹ ਬਹੁਤ ਅਹਿਸਾਨ ਕੀਤਾ ਗੁਰੂ ਨੇ ਸਾਡੇ ਉੱਪਰ। ਗੁਰੂ ਪਾਤਸ਼ਾਹ ਕਹਿੰਦੇ ਜੇ ਤੈਨੂੰ ਕੋਈ ਬੁਰਾ ਮਿਲਦਾ ਹੈ ਨਾ, ਜੇ ਤੈਨੂੰ ਕੋਈ ਬੁਰੇ ਕਰਮ ਕਰਨ ਵਾਲਾ ਮਿਲਦਾ ਹੈ, ਉਹਦੇ ਨਾਲ ਨਫ਼ਰਤ ਨਹੀਂ ਕਰਨੀ, ਉਹਦੇ ਲਈ ਅਰਦਾਸ ਕਰਨੀ ਹੈ। ਬੁਰੇ ਮਨੁੱਖ ਦੇ ਲਈ ਨਫ਼ਰਤ ਨਹੀਂ ਕਰਨੀ, ਬੁਰੇ ਮਨੁੱਖ ਦੀ ਅਰਦਾਸ ਕਰਨੀ ਹੈ। ਸਤਿਗੁਰੂ ਪਾਤਸ਼ਾਹ ਤੂੰ ਕਿਰਪਾ ਕਰ, ਤੇਰੇ 'ਚ ਇੰਨੀ ਕੁ ਸਮਰੱਥਾ ਹੈ ਕਿ ਹਮ ਮੈਲੇ ਤੁਮ ਊਜਲ ਕਰਤੇ ਹਮ ਨਿਰਗੁਣ ਤੂੰ ਦਾਤਾ। ਅਸੀਂ ਮੈਲੇ ਆਂ ਤੇ ਤੂੰ ਮੈਲਿਆਂ ਨੂੰ ਉਜਲੇ ਕਰਨ ਵਾਲਾ ਹੈ, ਤੂੰ ਸਾਨੂੰ ਉਜਲੇ ਕਰ।
ਅਸੀਂ ਗੁਨਾਹਾਂ ਦੇ ਨਾਲ ਔਗਣਾਂ ਨਾਲ ਭਰੇ ਹਾਂ, ਪਰ ਕਿਰਪਾ ਕਰ ਗੁਰੂ ਰਾਮਦਾਸ ਰਾਖੋ ਸ਼ਰਨਾਈ। ਹੇ ਸਤਿਗੁਰੂ, ਤੂੰ ਸਾਨੂੰ ਸ਼ਰਨ ਵਿੱਚ ਰੱਖ। ਕਿਉਂਕਿ ਗੁਰਮੁਖੋ ਗੁਰੂ ਪਾਤਸ਼ਾਹ ਸਾਨੂੰ ਬਖਸ਼ ਕਰਦੇ ਨੇ, ਤਿਸ ਤੇ ਭਿੰਨ ਨਹੀਂ ਕੋ ਥਾਉ, ਉਸ ਪਰਮਾਤਮਾ ਤੋਂ ਵੱਖਰੀ ਕੋਈ ਥਾਂ ਹੀ ਨਹੀਂ ਹੈ। ਤਿਸ ਤੇ ਭਿੰਨ ਨਹੀਂ, ਬੋਲੋ ਨਾ, ਤਿਸ ਤੇ ਭਿੰਨ ਨਹੀਂ ਕਛ ਹੋਏ। ਭਿੰਨ ਦਾ ਕੀ ਅਰਥ ਹੈ? ਵੱਖਰਾ। ਉਸ ਪਰਮਾਤਮਾ ਤੋਂ ਤਾਂ ਵੱਖਰਾ ਕੋਈ ਹੈ ਹੀ ਨਹੀਂ ਹੈ ਇੱਥੇ। ਦੇਖੋ, ਆਮ ਤੌਰ ਉੱਪਰ ਨਾ ਇਹ ਕਿਹਾ ਜਾਂਦਾ ਹੈ ਵੀ ਆਹ ਬੰਦਾ ਬੜਾ ਨਾਮ ਜਪਦਾ, ਇਹਦੇ ਅੰਦਰ ਪਰਮਾਤਮਾ ਦਾ ਵਸ ਹੈ। ਆਮ ਆਪਾਂ ਹੀ ਕਹਿੰਦੇ ਆ ਨਾ, ਬੜਾ ਨਾਮ ਜਪਦਾ ਜੀ, ਬੜੀ ਬਾਣੀ ਪੜ੍ਹਦਾ, ਇਹਦੇ ਅੰਦਰ ਤੇ ਰੱਬ ਦਾ ਵਸ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਰੱਬ ਦਾ ਵਾਸਾ ਸਾਰਿਆਂ ਦੇ ਵਿੱਚ ਹੀ ਹੈ, ਹਰ ਇੱਕ ਅੰਦਰ ਹੀ ਪਰਮਾਤਮਾ ਵਸਦਾ। ਤਿਸ ਤੇ ਭਿੰਨ ਨਹੀਂ ਕਛ ਹੋਏ, ਉਸ ਪਰਮਾਤਮਾ ਤੋਂ ਭਿੰਨ ਤਾਂ ਵੱਖਰਾ ਤਾਂ ਕੁਛ ਹੈ ਹੀ ਨਹੀਂ ਹੈ। ਆਪਣ ਸੂਤ ਸਭ ਜਗਤ ਪਰੋਏ, ਆਪਣੇ ਸੂਤਰ ਦੇ ਵਿੱਚ, ਆਪਣੇ ਨਿਜ਼ਮ ਦੇ ਵਿੱਚ ਹੀ ਉਸ ਪਰਮਾਤਮਾ ਨੇ ਸਭ ਨੂੰ ਪਰੋਇਆ ਹੋਇਆ ਹੈ। ਇੱਦਾਂ ਗੁਰਮੁਖੋ ਜਿਵੇਂ ਇੱਕ ਮਾਲਾ 'ਚ ਨਹੀਂ ਮਣਕੇ ਪਰੋਏ ਹੁੰਦੇ, ਰੰਗ ਬਰੰਗੇ ਮਣਕੇ ਇੱਕੋ ਹੀ ਮਾਲਾ ਦੇ ਵਿੱਚ ਪਰੋਏ ਹੋਏ ਹੈ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਤਰ੍ਹਾਂ ਤਰ੍ਹਾਂ ਦੇ ਜੀਵ ਉਸ ਪਰਮਾਤਮਾ ਨੇ ਆਪਣੇ ਨਿਜ਼ਮ ਦੀ, ਆਪਣੇ ਹੁਕਮ ਦੀ ਮਾਲਾ ਦੇ ਵਿੱਚ ਪਰੋਏ ਹੋਏ ਹੈ। ਤਿਸ ਤੇ ਭਿੰਨ ਨਹੀਂ ਕਛ ਹੋਏ, ਆਪਣ ਸੂਤ ਸਭ ਜਗਤ ਪਰੋਏ। ਅੱਜ ਫਿਰ ਗੁਰੂ ਪਾਤਸ਼ਾਹ ਕਹਿੰਦੇ ਪਏ ਨੇ ਸਭ ਘਟ ਤਿਸ ਕੇ। ਇਹ ਸਾਰੇ ਭਾਈ ਜਿਹੜੇ ਨਿੰਦਿਆ ਕਰਨ ਵਾਲੇ ਨੇ, ਸਿਮਰਨ ਰੱਬ ਕੇ ਸੰਤਾਂ ਨੂੰ ਦੁੱਖ ਦੇਣ ਵਾਲੇ ਨੇ, ਸਭ ਘਟ ਤਿਸ ਕੇ, ਇਹ ਸਾਰੇ ਘਟ, ਇਹ ਸਾਰੇ ਜੀਵ, ਇਹ ਸਾਰੇ ਸਰੀਰ ਉਸ ਵਾਹਿਗੁਰੂ ਪਰਮੇਸ਼ਰ ਦੇ ਹੀ ਹਨ। ਉਹ ਕਰਨਹਾਰ, ਇਹ ਸਾਰੇ ਬੁਰਿਆਂ ਨੂੰ ਪੈਦਾ ਕਰਨ ਵਾਲਾ ਵੀ ਉਹ ਆਪ ਵਾਹਿਗੁਰੂ ਪਰਮੇਸ਼ਰ ਹੈ। ਸਦਾ ਸਦਾ ਤਿਸ ਕੋ ਨਮਸਕਾਰ। ਇਸ ਕਰਕੇ ਭਾਈ ਉਸ ਪਰਮਾਤਮਾ ਨੂੰ ਸਦਾ ਨਮਸਕਾਰ ਕਰਨੀ ਬਣਦੀ ਹੈ। ਪ੍ਰਭ ਕੀ ਉਸਤਤ ਕਰੋ ਦਿਨ ਰਾਤ। ਹੇ ਭਾਈ, ਜੇ ਕਰਨਾ ਹੀ ਹੈ ਨਾ ਤੇ ਇਹ ਜੀਵ ਉਸ ਵਾਹਿਗੁਰੂ ਪਰਮੇਸ਼ਰ ਦੀਆਂ ਵਡਿਆਈਆਂ ਕਰ, ਉਹਦੀ ਉਸਤਤ ਕਰ, ਉਹ ਉਸ ਪਰਮਾਤਮਾ ਦਾ ਸ਼ੁਕਰਾਨਾ ਕਰ। ਜੇ ਕੁਛ ਕਰਨਾ ਹੈ ਨਾ ਤਾਂ ਸੰਸਾਰ ਦੇ ਵਿੱਚ ਤੇ ਉਹਦੀ ਉਸਤਤ ਕਰ, ਉਹਦੀ ਵਡਿਆਈ ਕਰ।
ਪ੍ਰਭ ਕੀ ਉਸਤਤ ਕਰੋ ਦਿਨ ਰਾਤ, ਤਿਸੈ ਧਿਆਵੋ ਸਾਸ ਗਰਾਸ। ਪ੍ਰਮੁੱਖੋ ਸਾਸ ਦਾ ਅਰਥ ਹੁੰਦਾ ਸਵਾਸ, ਸਵਾਸ ਸਾਹ ਲੈਂਦੇ ਆ। ਜਿਹੜਾ ਸ਼ਬਦ ਗਰਾਸ ਆ ਨਾ, ਗਰਾਸ ਸ਼ਬਦ ਹੈ ਗਰਾਹੀ ਤੋਂ ਬਣਿਆ। ਗਰਾਹੀ ਦਾ ਅਰਥ ਹੈ ਬੁਰਕੀ। ਜਦੋਂ ਤੂੰ ਮੂੰਹ 'ਚ ਬੁਰਕੀ ਵੀ ਪਾਉਣਾ ਹੈ ਨਾ, ਤੇ ਹਰ ਗਰਾਹੀ ਦੇ ਨਾਲ ਹੀ ਤੇਰੇ ਤੇਰੇ ਮੁਖ ਦੇ ਵਿੱਚੋਂ ਵਾਹਿਗੁਰੂ ਨਿਕਲੇ। ਜੇ ਸਵਾਸ ਲੈਣਾ ਤਾਂ ਵੀ ਵਾਹਿਗੁਰੂ, ਜੇ ਮੂੰਹ 'ਚ ਗਰਾਹੀ ਪਾਉਣਾ ਤਾਂ ਵੀ ਵਾਹਿਗੁਰੂ। ਇਹਨੂੰ ਕਿਹਾ ਜਾਂਦਾ ਤਿਸੈ ਧਿਆਵੋਂ ਸਾਸ ਗਰਾਸ, ਸਵਾਸ ਸਵਾਸ ਗਰਾਸ ਗਰਾਸ, ਉਸ ਵਾਹਿਗੁਰੂ ਪਰਮੇਸ਼ਰ ਨੂੰ ਧਿਆ। ਗੁਰਮੁਖੋ ਇੱਕ ਇੱਕ ਬਚਨ ਬੜੇ ਧਿਆਨ ਨਾਲ ਸਮਝੋ। ਗੱਲ ਚੱਲਦੀ ਪਈ ਸੀ ਨਿੰਦਕਾਂ ਦੀ, ਗੱਲ ਚੱਲਦੀ ਪਈ ਸੀ ਸੰਤ ਕੇ ਦੋਖੀ ਦੀ, ਪਰ ਅਖੀਰ ਵਿੱਚ ਗੁਰੂ ਪਾਤਸ਼ਾਹ ਕਹਿੰਦੇ ਨੇ ਉਹਦੀ ਵਡਿਆਈ ਕਰ ਵਾਹਿਗੁਰੂ ਪਰਮੇਸ਼ਰ ਦੀ। ਸਦਾ ਸਵਾਸ ਗਰਾਸ ਉਸ ਵਾਹਿਗੁਰੂ ਨੂੰ ਧਿਆ, ਉਹਦਾ ਧੰਨਵਾਦ ਕਰ, ਸ਼ੁਕਰਾਨਾ ਕਰ। ਕਾਰਨ ਕੀ ਹੈ? ਕਾਰਨ ਇੱਕੋ ਹੀ ਹੈ ਕਿ ਜਿਹੜੇ ਪਰਮਾਤਮਾ ਦੇ ਦਰ ਤੋਂ ਕੁਰਾਹੇ ਪਏ ਹੋਏ ਨੇ ਨਾ, ਗੁਰੂ ਪਾਤਸ਼ਾਹ ਕਹਿੰਦੇ ਉਹਨਾਂ ਦੇ ਅੰਦਰ ਵੀ ਉਸ ਵਾਹਿਗੁਰੂ ਪਰਮੇਸ਼ਰ ਦੀ ਸਮਰੱਥਾ ਹੈ, ਸੱਤਾ ਹੈ। ਗੁਰਮੁਖੋ, ਜਿਵੇਂ ਨਾ ਮੈਂ ਕੱਲ੍ਹ ਇੱਕ ਰਬਾਈਆਂ ਪੜ੍ਹ ਰਿਹਾ ਸੀ ਕਿਸੇ ਸ਼ਾਇਰ ਦੀਆਂ, ਉਹਦੇ 'ਚ ਨਾ ਇੱਕ ਇੱਕ ਰਬਾਈ ਬੜੀ ਕਮਾਲ ਦੀ ਸੀ, ਮੇਰਾ ਮਨ ਆ ਵੀ ਸਾਂਝੀ ਕਰੀਏ ਆਪਾਂ। ਕਹਿਣ ਲੱਗੇ ਇੱਕੋ ਵੇਲ ਨੂੰ ਦੋ ਹੀ ਤੁੰਬੇ ਤੇ ਦੋ ਜਣਿਆਂ ਨੇ ਤੋੜੇ। ਪਹਿਲਾਂ ਥੋੜ੍ਹੇ ਅਰਥ ਸਮਝੋ ਜੀ ਇਹਦੇ, ਆ ਗੱਲ ਪਕੜ ਚ ਆਏਗੀ। ਗੁਰਮੁਖੋ, ਜਿੱਦਾਂ ਕੱਦੂ ਨਹੀਂ ਹੁੰਦਾ, ਤੁਸੀਂ ਘੀਆ ਸ਼ਾਇਦ ਬੋਲਦੇ ਹੋ, ਕੱਦੂ ਹੁੰਦਾ ਆਪਾਂ ਬੋਲਦੇ ਹਾਂ, ਕੱਦੂ ਦੇ ਵਰਗਾ ਹੀ ਇੱਕ ਤੁੰਬਾ ਹੁੰਦਾ ਇੱਦਾਂ। ਜਿਹੜੇ ਉਹ ਤੁੰਬੇ ਨੇ ਨਾ, ਅੱਜ ਕੱਲ੍ਹ ਤੇ ਸਮਾਂ ਬਦਲ ਗਿਆ, ਪੁਰਾਣੇ ਸਮੇਂ ਗੁਰਮੁਖੋ ਜਿਹੜੇ ਸਾਧੂ ਲੋਕ ਸਨ ਨਾ, ਉਹਨਾਂ ਦੇ ਕੋਲੇ ਜਿਹੜਾ ਕਿੰਗਰੀ ਹੁੰਦੀ ਸੀ, ਕਿੰਗਰੀ ਇੱਕ ਸਾਜ਼ ਹੁੰਦਾ ਸੀ ਇੱਦਾਂ ਲੰਮਾ, ਉਹ ਕਿੰਗਰੀ ਦੇ ਨਾ ਅਗਲੇ ਪਾਸੇ ਕੱਦੂ ਨੂੰ ਖਾਲੀ ਕਰਕੇ ਤੇ ਉਹਦੇ ਉੱਪਰ ਇੱਕ ਚਮੜੇ ਦਾ ਇੱਦਾਂ ਪੱਤਾ ਲਾ ਕੇ ਉਹਦੇ ਉੱਪਰ ਤੇ ਉਹਨੂੰ ਤਾਰ ਬੰਨ੍ਹ ਕੇ ਡੰਡਾ ਫਸਾ ਕੇ ਇੱਦਾਂ ਤੇ ਉੱਪਰ ਦੀ ਤਾਰ ਲਾ ਕੇ ਤੇ ਉਹਨੂੰ ਤੁੰਬਾ ਤਿਆਰ ਕੀਤਾ ਜਾਂਦਾ ਸੀ, ਉਹਨੂੰ ਕਿੰਗਰੀ ਕਿਹਾ ਜਾਂਦਾ ਸੀ। ਉਹਦੇ ਨਾਲ ਸਾਧੂ ਜਨ ਸਨ, ਉਹ ਕਿੰਗਰੀ ਵਜਾ ਵਜਾ ਕੇ ਇੱਦਾਂ ਪਰਮਾਤਮਾ ਦੀ ਬੰਦਗੀ ਕਰਦੇ ਸੀ। ਉਹ ਅੰਦਰੋਂ ਕਿੰਗਰੀ ਖਾਲੀ ਹੋ ਜਾਂਦੀ ਹੈ, ਕੱਦੂ ਅੰਦਰੋਂ ਖਾਲੀ ਕਰ ਲੈਂਦੇ ਸੀ, ਇਸ ਕਰਕੇ ਉਹ ਆਵਾਜ਼ ਬੜੀ ਸੋਹਣੀ ਆਉਂਦੀ ਸੀ। ਦੂਜਾ ਜਿਹੜੇ ਕੁਝ ਸਾਧੂ ਸਨ ਉਹ ਉਹਦਾ ਕਮੰਡਲ ਬਣਾ ਲੈਂਦੇ ਸੀ। ਕਮੰਡਲ ਕੀ ਹੁੰਦਾ ਹੈ? ਪੁਰਾਣੇ ਅੱਜ ਕੱਲ੍ਹ ਤੇ ਉਹ ਕਮੰਡਲ ਵੀ ਹੁਣ ਧਾਤਾਂ ਦੇ ਆ ਗਏ ਨੇ ਨਵੇਂ ਤਰੀਕਿਆਂ ਦੇ ਇੱਦਾਂ। ਪੁਰਾਣੇ ਸਮੇਂ ਕਮੰਡਲ ਦਾ ਅਰਥ ਹੁੰਦਾ ਜਿਹਦੇ ਵਿੱਚ ਸਾਧੂ ਆਪਣੀ ਖੈਰ ਪਵਾਉਂਦੇ ਸੀ।
ਇੱਦਾਂ ਉਹਦੇ ਕੋਲ ਕਮੰਡਲ ਹੁੰਦਾ ਸੀ ਇੱਕ, ਉਹ ਕਮੰਡਲ ਉੱਤੋਂ ਉਹਨੂੰ ਇੱਦਾਂ ਰੱਸੇ ਨਾਲ ਬੰਨ੍ਹ ਲੈਂਦੇ ਸੀ ਤੇ ਉਹ ਉਹ ਅੰਦਰੋਂ ਕੱਦੂ ਨੂੰ ਜਾਂ ਘੀਏ ਨੂੰ ਖਾਲੀ ਕਰਕੇ ਉਹਦੇ ਉੱਪਰ ਇੱਦਾਂ ਰੱਸੀ ਬੰਨ੍ਹ ਕੇ ਉਹਨੂੰ ਕਮੰਡਲ ਬਣਾ ਲੈਂਦੇ ਸੀ। ਕਹਿੰਦੇ ਦੋ ਸਾਧੂਆਂ ਨੇ ਦੋ ਤੁੰਬੇ ਤੋੜੇ, ਇੱਕ ਨੇ ਕਮੰਡਲ ਬਣਾ ਲਿਆ ਤੇ ਇੱਕ ਨੇ ਕਿੰਗਰੀ ਬਣਾ ਲਈ। ਜਿਹੜੀ ਕਿੰਗਰੀ ਹੈ ਉਹ ਹੁਣ ਖਾਲੀ ਵੱਜਦੀ ਏ ਤੇ ਜਿਹੜਾ ਜਿਹੜਾ ਗੁਰਮੁਖ ਖੱਪਰ ਬਣਾਇਆ ਸੀ, ਕਮੰਡਲ ਬਣਾਇਆ ਸੀ, ਕਮੰਡਲ ਵਿੱਚ ਸਾਧੂ ਭੀਖ ਮੰਗਦਾ ਤੇ ਉਹ ਤਰ੍ਹਾਂ ਤਰ੍ਹਾਂ ਦੇ ਖਾਣ ਨਾਲ ਭਰਦੀ ਹੈ। ਕਦੇ ਮਿੱਠਾ ਪੈਂਦਾ, ਕਦੇ ਖੱਟਾ ਪੈਂਦਾ, ਕਦੇ ਕਿੱਦਾਂ ਦਾ ਭੋਜਨ ਪੈਂਦਾ। ਕਹਿਣ ਲੱਗੇ ਇੱਕੋ ਹੀ ਵੇਲ ਦੇ ਦੋ ਤੁੰਬੇ ਸੀ, ਦੋਨਾਂ ਨੂੰ ਤੋੜ ਲਿਆ, ਇੱਕ ਦੀ ਕਿੰਗਰੀ ਬਣ ਗਈ, ਇੱਕ ਦਾ ਕਮੰਡਲ ਬਣ ਗਿਆ। ਕਮੰਡਲ ਭਰਿਆ ਰਹਿੰਦਾ ਤੇ ਕਿੰਗਰੀ ਖਾਲੀ ਵੱਜਦੀ ਹੈ। ਤੇ ਅਖੀਰ ਤੇ ਕਹਿੰਦੇ, ਕਹਿਣ ਲੱਗੇ ਇਹ ਤਾਂ ਉਸ ਵਾਹਿਗੁਰੂ ਪਰਮੇਸ਼ਰ ਦੀ ਰਜ਼ਾ ਹੈ, ਉਸ ਪਰਮੇਸ਼ਰ ਨੇ ਕਿਹਨੂੰ ਖਾਲੀ ਵਜਾਉਣਾ ਤੇ ਕਿਹਦੇ ਅੰਦਰ ਨਾਮ ਦਾ ਸਿਮਰਨ ਭਰ ਦੇਣਾ। ਕਿਸੇ ਦੇ ਹੱਥ ਥੋੜ੍ਹਾ ਹੈ, ਇਹ ਤਾਂ ਉਸ ਪਰਮਾਤਮਾ ਦੀ ਕਿਰਪਾ ਹੈ। ਇੱਕ ਵੇਲ ਨੂੰ ਦੋ ਹੀ ਤੁੰਬੇ ਤੇ ਦੋ ਜਣਿਆਂ ਨੇ ਤੋੜੇ, ਇੱਕ ਦਾ ਸਾਧ ਕਮੰਡਲ ਬਣਿਆ ਤੇ ਦੂਜਾ ਕੰਗਰੀ ਜੋੜੇ। ਜਿਹੜਾ ਕਹਿਣ ਲੱਗੇ ਸਾਧ ਕਮੰਡਲ ਨਿਤ ਹੀ ਭਰਦਾ ਤੇ ਕਿੰਗਰੀ ਖਾਲੀ ਵੱਜਦੀ, ਲਿਖਿਆ ਧੁਰ ਤਕਦੀਰਾਂ ਦਾ ਕੌਣ ਕਿਵੇਂ ਕੋਈ ਮੋੜੇ। ਇਹ ਤਾਂ ਭਾਈ ਤਕਦੀਰ ਹੈ, ਉਸ ਪਰਮਾਤਮਾ ਦਾ ਹੁਕਮ ਹੈ, ਕਿਹੜੇ ਕਿੰਗਰੇ ਨੂੰ ਉਹਨੇ, ਕਿਸ ਕੱਦੂ ਨੂੰ ਉਹਨੇ ਭਰ ਦੇਣਾ ਤੇ ਕਿਹਨੂੰ ਉਹਨੇ ਖਾਲੀ ਰੱਖਣਾ, ਇਹ ਗੁਰਮੁਖੋ ਸਾਡੇ ਵੱਸ ਵਿੱਚ ਨਹੀਂ ਹੈ। ਇਸ ਕਰਕੇ ਸਤਿਗੁਰੂ ਪਾਤਸ਼ਾਹ ਨੇ ਇਹ ਵਾਰ-ਵਾਰ ਅਖੀਰ ਦੇ ਉੱਤੇ, ਇਸ ਅਸ਼ਟਪਦੀ ਦੇ ਅਖੀਰ ਦੇ ਉੱਤੇ ਕਿਉਂ ਸੰਤ ਕੇ ਦੋਖੀ ਦੀ ਗੱਲ ਕਰਦੇ ਆ, ਨਿੰਦਕ ਦੀ ਗੱਲ ਕਰਦੇ ਆ, ਅਖੀਰਲੀ ਇਸ ਪੌੜੀ 'ਚ ਕਹਿੰਦੇ ਨੇ ਸਾਰੇ ਘਟਾਂ ਵਿੱਚ ਉਹ ਪਰਮੇਸ਼ਰ ਆਪ ਹੀ ਵਸਦਾ ਹੈ। ਉਹਦਾ ਸ਼ੁਕਰਾਨਾ ਕਰ, ਉਹਦਾ ਧੰਨਵਾਦ ਕਰ, ਸਾਸ ਗਰਾਸ ਉਸ ਵਾਹਿਗੁਰੂ ਨੂੰ ਧਿਆ। ਕਾਰਨ ਕੀ ਸੀ ਗੁਰਮੁਖੋ? ਗੁਰੂ ਪਾਤਸ਼ਾਹ ਸਾਨੂੰ ਇਹ ਦੱਸਣਾ ਚਾਹੁੰਦੇ ਨੇ, ਭਾਈ ਸਿੱਖਾਂ, ਜੇ ਤੇਰੇ ਅੰਦਰੋਂ ਵਾਹਿਗੁਰੂ ਪਰਮੇਸ਼ਰ ਦਾ ਨਾਮ ਨਿਕਲਦਾ ਹੈ ਨਾ, ਜੇ ਤੇਰੇ ਅੰਦਰੋਂ ਪਰਮਾਤਮਾ ਦੀ ਉਸਤਤ ਨਿਕਲਦੀ ਹੈ, ਜੇ ਤੇਰੇ ਅੰਦਰੋਂ ਪਰਮਾਤਮਾ ਦੀ ਵਡਿਆਈ ਨਿਕਲਦੀ ਹੈ, ਉਹਦਾ ਧੰਨਵਾਦ, ਉਹਦਾ ਸ਼ੁਕਰਾਨਾ ਕਰ। ਇਹ ਪਰਮਾਤਮਾ ਨੇ ਤੇਰੇ ਉੱਤੇ ਨਜ਼ਰ ਕੀਤੀ ਹੈ, ਕਿਰਪਾ ਕੀਤੀ ਹੈ। ਨਹੀਂ ਤਾਂ ਚੇਤਾ ਰੱਖੀਂ, ਜਿਹੜੇ ਨਿੰਦਿਆ ਕਰਨ ਵਾਲੇ ਨੇ ਉਹਨਾਂ ਦੇ ਵਿੱਚ ਵੀ ਪਰਮਾਤਮਾ ਦਾ ਹੁਕਮ ਹੈ, ਤੈਨੂੰ ਪਰਮਾਤਮਾ ਨਾਮ ਜਪਣ ਦੀ ਥਾਂ ਤੇ ਨਿੰਦਕ ਵੀ ਬਣਾ ਸਕਦਾ ਸੀ।
ਤੈਨੂੰ ਪਰਮਾਤਮਾ ਨਾਮ ਜਪਣ ਦੀ ਥਾਂ ਉੱਤੇ ਸੰਤ ਕਾ ਦੋਖੀ ਵੀ ਬਣਾ ਸਕਦਾ ਸੀ, ਕਿਉਂਕਿ ਸੰਤ ਕਾ ਦੋਖੀ ਵੀ ਤਾਂ ਉਸੇ ਪਰਮਾਤਮਾ ਨੇ ਬਣਾਏ ਹੈ, ਸੰਤ ਕਾ ਨਿੰਦਕ ਵੀ ਤਾਂ ਉਸ ਵਾਹਿਗੁਰੂ ਨੇ ਬਣਾਇਆ ਹੈ, ਉਹ ਤੋਂ ਵੱਖਰਾ ਤੇ ਨਹੀਂ ਹੈ। ਜੇ ਤੈਨੂੰ ਨਿੰਦਕ ਨਹੀਂ ਨਾ ਬਣਾਇਆ, ਜੇ ਤੈਨੂੰ ਸੰਤ ਕਾ ਦੋਖੀ ਨਹੀਂ ਨਾ ਬਣਾਇਆ, ਤੇ ਆਪਣਾ ਮਾਣ ਨਾ ਕਰੀਂ, ਉਸ ਦਾ ਧੰਨਵਾਦ ਕਰਿਆ ਕਰ, ਉਹਦੀ ਉਸਤਤ ਕਰਿਆ ਕਰ, ਉਹਦੀ ਵਡਿਆਈ ਕਰਿਆ ਕਰ। ਤੈਨੂੰ ਪਰਮਾਤਮਾ ਨੇ ਇਧਰਲੇ ਪਾਸੇ ਰੱਖਿਆ ਹੈ। ਗੁਰਮੁਖੋ, ਕਦੇ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਦਾ ਇਤਿਹਾਸ ਪੜ੍ਹੋ। ਤੁਸੀਂ ਸਾਰੇ ਪੜ੍ਹਦੇ ਹੀ ਹੋ ਵੈਸੇ, ਯਤਨ ਕਰੋ ਵੀ ਹੋਰ ਗਹਿਰੇ ਚਲੇ ਜਾਓ। ਗੁਰੂ ਤੁਸੀਂ ਕਦੇ ਨਹੀਂ ਸੁਣਿਆ ਹੋਣਾ ਕਿ ਗੁਰੂ ਦੇ ਦਰ ਦੇ ਉੱਤੋਂ ਕੋਈ ਦਰਸ਼ਨਾਂ ਤੋਂ ਬਿਨਾਂ ਖਾਲੀ ਮੁੜਿਆ ਹੋਵੇ, ਕਦੇ ਨਹੀਂ ਆਪਾਂ ਸੁਣਿਆ ਕਦੇ। ਗਰੀਬ ਤੋਂ ਗਰੀਬ, ਭਿਖਾਰੀ ਤੋਂ ਭਿਖਾਰੀ, ਕੰਗਾਲ ਤੋਂ ਕੰਗਾਲ ਨੂੰ ਵੀ ਗੁਰੂ ਚਰਨਾਂ ਵਿੱਚ ਥਾਂ ਮਿਲਦੀ ਸੀ ਜਿਹੜਾ ਸ਼ਰਨ ਆ ਗਿਆ। ਕਿਉਂਕਿ ਸਾਡਾ ਸਿਧਾਂਤ ਹੈ ਬਾਬੇ ਦਾ ਕਿ ਜੋ ਸ਼ਰਨ ਆਵੈ ਤਿਸ ਕੰਠ ਲਾਵੈ। ਪਰ ਇੱਕ ਐਸਾ ਵੀ ਸਮਾਂ ਆਇਆ ਜਦੋਂ ਆਪਣੇ ਆਪ ਨੂੰ ਹਿੰਦੁਸਤਾਨ ਦਾ ਬਾਦਸ਼ਾਹ ਕਹਾਉਣ ਵਾਲਾ ਔਰੰਗਜ਼ੇਬ, ਕਸ਼ਮੀਰ ਤੋਂ ਲੈ ਕੇ ਗੁਰਮੁਖ ਕਿੱਥੇ ਕੰਨਿਆ ਕੁਮਾਰੀ ਤੱਕ ਰਾਜ ਚੱਲਦਾ ਹੈ ਉਹਦਾ, ਹੁਕਮ ਚੱਲਦਾ ਹੈ ਉਹਦਾ। ਮੁਗਲ ਮੁਗਲ ਰਾਜਿਆਂ ਦੇ ਵਿੱਚੋਂ ਸਭ ਤੋਂ ਲੰਮਾ ਸਮਾਂ ਔਰੰਗਜ਼ੇਬ ਨੇ ਰਾਜ ਕੀਤਾ। ਤੁਸੀਂ ਦੇਖੋ, ਗੁਰੂ ਹਰਰਾਏ ਸਾਹਿਬ ਪਾਤਸ਼ਾਹ ਤੋਂ ਲੈ ਕੇ ਗੁਰੂ ਹਰਕ੍ਰਿਸ਼ਨ ਸਾਹਿਬ, ਗੁਰੂ ਤੇਗ ਬਹਾਦਰ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਚਾਰ ਗੁਰੂ ਸਾਹਿਬਾਨਾਂ ਦਾ ਸਮਕਾਲੀ ਹੈ ਔਰੰਗਜ਼ੇਬ। ਇੰਨਾ ਲੰਮਾ ਸਮਾਂ ਰਾਜ ਕੀਤਾ ਔਰੰਗਜ਼ੇਬ ਨੇ, ਪੰਜਾਹ ਤੋਂ ਪਚਵੰਜਾ ਸਾਲ ਤੱਕ ਰਾਜ ਕੀਤਾ ਉਹਨੇ ਹਿੰਦੁਸਤਾਨ ਤੇ। ਤੇ ਇੱਦਾਂ ਰਾਜ ਵੀ ਇੱਦਾਂ ਕੀਤਾ ਵੀ ਇੱਦਾਂ ਦਬਾ ਕੇ ਰੱਖਿਆ ਸਾਰਿਆਂ ਨੂੰ। ਜਿਸ ਵੇਲੇ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਗੁਰਮੁਖੋ ਦਿੱਲੀ ਜਾਂਦੇ ਨੇ, ਗੁਰਦੁਆਰਾ ਬੰਗਲਾ ਸਾਹਿਬ ਹੈ ਜਿੱਥੇ, ਇਹ ਰਾਜਾ ਜੈ ਸਿੰਘ ਦਾ ਬੰਗਲਾ ਹੀ ਸੀ। ਔਰੰਗ ਗੁਰੂ ਹਰਰਾਏ ਸਾਹਿਬ ਪਾਤਸ਼ਾਹ ਜਦੋਂ ਸਰੀਰ ਤਿਆਗਦੇ ਨੇ ਨਾ, ਤੇ ਆਪਣੀ ਥਾਂ ਦੇ ਉੱਤੇ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਨੂੰ ਬਿਰਾਜਮਾਨ ਕਰਦੇ ਨੇ। ਉੱਥੇ ਇੱਕ ਹੁਕਮ ਦੇ ਇੱਕ ਹੁਕਮ ਕੀਤਾ ਸੀ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਨੂੰ ਸੱਤਵੇਂ ਸਤਿਗੁਰਾਂ ਨੇ, ਹਰਕ੍ਰਿਸ਼ਨ ਜੀਓ, ਦਲੀਸਰ ਨੂੰ ਦਰਸ਼ਨ ਨਹੀਂ ਦੇਣੇ। ਦਲੀਸਰ ਦਾ ਕੀ ਅਰਥ ਸੀ? ਦਿੱਲੀ ਦਾ ਈਸ਼ਰ ਔਰੰਗਜ਼ੇਬ। ਔਰੰਗਜ਼ੇਬ ਨੂੰ ਦਲੀਸਰ ਕਿਹਾ ਜਾਂਦਾ ਸੀ। ਤੁਸੀਂ ਕਦੇ ਅੱਜ ਵੀ ਸ਼ੀਸ਼ਗੰਜ ਸਾਹਿਬ ਦਿੱਲੀ ਜਾਓ ਨਾ, ਤੇ ਸਵੇਰੇ ਜਾਂ ਸ਼ਾਮ ਨੂੰ ਜਦੋਂ ਗੁਰਮੁਖੋ ਅਰਦਾਸ ਹੁੰਦੀ ਹੈ, ਉਸ ਤੋਂ ਬਾਅਦ ਨਗਾਰਾ ਵੱਜਦਾ ਹੈ।
ਉਹਦੇ ਵਿੱਚ ਜਿਹੜੇ ਉੱਥੇ ਇੱਕ ਦੋਹਰਾ ਗਾਇਆ ਜਾਂਦਾ ਹੈ, ਠੀਕਰ ਫੋਰ ਦਲੀਸ ਸਿਰ ਪ੍ਰਾਪਰ ਕੀਆ ਪਿਆਣ। ਉੱਥੇ ਵੀ ਦਲੀਸ ਦਾ ਅਰਥ ਹੈ ਦਿੱਲੀ ਦਾ ਈਸ਼ਰ। ਦਲੀਸਰ ਔਰੰਗਜ਼ੇਬ ਨੂੰ ਕਿਹਾ ਜਾਂਦਾ ਸੀ, ਔਰੰਗਜ਼ੇਬ ਦਾ ਨਾਮ ਦਲੀਸਰ ਸੀ। ਕਹਿਣ ਲੱਗੇ ਗੁਰੂ ਹਰਰਾਏ ਸਾਹਿਬ ਪਾਤਸ਼ਾਹ ਹੁਕਮ ਕਰ ਗਏ ਸਨ ਇਦਾਂ ਵੀ ਦਲੀਸਰ ਨੂੰ ਦਰਸ਼ਨ ਨਹੀਂ ਦੇਣੇ। ਗੁਰੂ ਹਰਰਾਏ ਸਾਹਿਬ ਪਾਤਸ਼ਾਹ ਦਾ ਜਿਹੜਾ ਹੁਕਮ ਸੀ ਇਹ ਔਰੰਗਜ਼ੇਬ ਨੂੰ ਪਤਾ ਲੱਗ ਗਿਆ ਕਿ ਸੱਤਵੇਂ ਸਤਿਗੁਰੂ ਪਾਤਸ਼ਾਹ ਇਹ ਕਹਿ ਕੇ ਗਏ ਨੇ ਅੱਠਵੇਂ ਗੁਰੂ ਨੂੰ ਵੀ ਔਰੰਗਜ਼ੇਬ ਨੂੰ ਦਰਸ਼ਨ ਨਹੀਂ ਦੇਣੇ। ਦੇਖੋ, ਇਹ ਨਹੀਂ ਕਿਹਾ ਵੀ ਦਰਸ਼ਨ ਦਰਸ਼ਨ ਨਹੀਂ ਕਰਨੇ ਔਰੰਗਜ਼ੇਬ ਦੇ, ਇਹ ਕਿਹਾ ਦਰਸ਼ਨ ਦੇਣੇ ਵੀ ਨਹੀਂ, ਜੇ ਚੱਲ ਕੇ ਆਵੇ ਤਾਂ ਵੀ ਦਰਸ਼ਨ ਨਹੀਂ ਦੇਣੇ। ਹੁਣ ਦੇਖੋ, ਔਰੰਗਜ਼ੇਬ ਸੀ ਜਿਹੜਾ, ਜਦੋਂ ਉਹਨੇ ਰਾਜਾ ਮਾਨ ਸਿੰਘ ਦੀ ਜਿਹੜੀਆਂ ਉਹ ਘਰ ਵਾਲੀ ਸੀ, ਨੌ ਰਾਣੀ ਸੀ, ਉਹ ਨੌਕਰਾਣੀ ਬਣ ਕੇ ਬੈਠੀ ਨਾ। ਅਸਲ ਵਿੱਚ ਜਿਹੜੀ ਉਹ ਰਾਣੀ ਨੌਕਰਾਣੀ ਬਣ ਕੇ ਬੈਠੀ ਸੀ, ਉਹ ਵੀ ਇੱਕ ਛੱਜ ਸੀ ਬਹੁਤ ਵੱਡੀ, ਵੀ ਜੇ ਕਿਤੇ ਰਾਣੀ ਨੂੰ ਗੁਰੂ ਹਰ ਗੁਰੂ ਕ੍ਰਿਸ਼ਨ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਪਹਿਚਾਣ ਨਾ ਸਕੇ, ਜੇ ਰਾਣੀ ਨੌਕਰਾਣੀ ਮੰਗਤੀ ਬਣੀ ਹੋਈ ਰਾਣੀ ਨੂੰ ਗੁਰੂ ਸਾਹਿਬ ਪਾਤਸ਼ਾਹ ਪਹਿਚਾਣ ਨਾ ਸਕੇ, ਤੇ ਫਿਰ ਆਪਾਂ ਭੇਸ ਬਦਲਾ ਕੇ ਔਰੰਗਜ਼ੇਬ ਨੂੰ ਦਰਸ਼ਨ ਕਰਵਾ ਦਿਆਂਗੇ। ਪਰ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਨੇ ਤਾਂ ਪਹਿਚਾਣ ਲਿਆ ਸੀ ਉਹਨੂੰ। ਕੇਵਲ ਪਹਿਚਾਣਿਆ ਹੀ ਨਹੀਂ ਸੀ, ਨਾਲ ਇਹ ਗੁਰਮੁਖੋ ਅਸੀਸ ਦਿੱਤੀ ਸੀ, ਰਾਣੀ ਕੋਈ ਪਿਛਲੇ ਚੰਗੇ ਕਰਮ ਸੰਗ ਤੂੰ ਰਾਣੀ ਬਣ ਗਈ ਹੈ। ਇਹ ਵੀ ਕਿਹਾ ਸੀ ਨਾਲ, ਪਿਛਲੇ ਚੰਗੇ ਕਰਮ ਸੀ ਤੂੰ ਰਾਣੀ ਬਣ ਗਈ ਹੈ, ਨਹੀਂ ਤੇ ਚੇਤਾ ਰੱਖ ਚਤਰਾਈਆਂ ਚਲਾਕੀਆਂ ਦੇ ਨਾਲ ਦਰਸ਼ਨ ਨਹੀਂ ਹੁੰਦੇ ਹੁੰਦੇ ਕਦੇ। ਇਹ ਹੁਕਮ ਕੀਤਾ ਸੀ ਗੁਰਮੁਖ। ਔਰੰਗਜ਼ੇਬ ਚਾਹੁੰਦਾ ਸੀ ਕਿ ਜਿਹੜੇ ਛੇ ਕੁ ਸਾਲ ਦੇ ਗੁਰੂ ਦੀ ਮਹਿਮਾ ਦੁਨੀਆ ਗਾਉਂਦੀ ਪਈ ਹੈ, ਗੁਰਮੁਖੋ ਇਹ ਇਹ ਭੁਲੇਖਾ ਸੀ ਨਾ ਬਹੁਤ ਵੱਡਾ ਵੀ ਇੰਨੀ ਛੋਟੀ ਉਮਰ ਦਾ ਤਾਂ ਬੱਚਾ ਹੁੰਦਾ ਛੇ ਸਾਲ ਦਾ, ਤੇ ਗੁਰੂ ਕਿਵੇਂ ਹੋ ਸਕਦਾ? ਇਹ ਵੀ ਤਾਂ ਇੱਕ ਬਹੁਤ ਵੱਡੀ ਉਹ ਸੀ ਨਾ ਵੀ ਉਮਰ ਕਿੰਨੀ ਹੈ ਜੀ, ਕਹਿੰਦੇ ਛੇ ਕੁ ਸਾਲ ਹੈ, ਛੇ ਸਾਲ ਦਾ ਗੁਰੂ ਕਿੱਦਾਂ ਹੋ ਸਕਦਾ? ਔਰ ਗੁਰੂ ਵੀ ਉਹ ਗੁਰੂ ਨਾਨਕ ਸਾਹਿਬ ਦੀ ਗੱਦੀ ਦਾ ਮਾਲਕ, ਜ਼ਿੰਮੇਵਾਰੀ ਬੜੀ ਵੱਡੀ ਹੈ। ਤੋ ਇਦਾਂ ਹੀ ਬਹੁਤਾਂਤ ਜਿਹੜੇ ਬਹੁਤ ਲੋਕ ਸਨ ਜਿਹੜੇ ਉਹ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਨੂੰ ਇਸ ਕਰਕੇ ਦੇਖਣ ਵਾਸਤੇ ਆਉਂਦੇ ਸੀ ਵੀ ਦੇਖਣ ਚੱਲਦੇ ਆ ਵੀ ਛੋਟਾ ਜਿਹਾ ਗੁਰੂ ਕਿਵੇਂ ਗੁਰੂ ਬਣ ਕੇ ਬੈਠਾ ਹੈ। ਔਰੰਗਜ਼ੇਬ ਵੀ ਦੇਖਣਾ ਚਾਹੁੰਦਾ ਸੀ। ਔਰੰਗਜ਼ੇਬ ਨੇ ਬੜੇ ਯਤਨ ਕੀਤੇ ਵੀ ਚਤਰਾਈ ਨਾਲ, ਚਲਾਕੀ ਨਾਲ, ਕਿਸੇ ਤਰੀਕੇ ਨਾਲ ਵੀ ਮੈਂ ਦਰਸ਼ਨ ਕਰ ਲਵਾਂ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਦੇ।
ਅਖੀਰ ਨੂੰ ਪ੍ਰਿੰਸੀਪਲ ਸਤਬੀਰ ਸਿੰਘ ਲਿਖਦੇ ਨੇ, ਕਹਿਣ ਲੱਗੇ ਔਰੰਗਜ਼ੇਬ ਨੂੰ ਕਿਸੇ ਨੇ ਕਿਹਾ, ਔਰੰਗਜ਼ੇਬ ਗੁਰੂ ਨਾਨਕ ਦੇ ਘਰ ਚਲਾਕੀਆਂ ਨਹੀਂ ਚੱਲਦੀਆਂ ਹੁੰਦੀਆਂ, ਤੂੰ ਸਰੀਰ ਵੱਲ ਨਾ ਦੇਖ, ਅੰਦਰ ਦੀ ਜੋਤ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਹੈ। ਉੱਥੇ ਮੰਗਤਾ ਭਿਖਾਰੀ ਬਣ ਕੇ ਕੋਈ ਜਾਵੇ ਤੇ ਦਾਤਾਂ ਮਿਲਦੀਆਂ ਨੇ, ਚਤਰਾਈਆਂ ਦੇ ਨਾਲ ਕੁਛ ਨਹੀਂ ਜੇ ਮਿਲਦਾ। ਗੁਰਮੁਖੋ, ਔਰੰਗਜ਼ੇਬ ਬੰਗਲਾ ਸਾਹਿਬ ਦੇ ਦਰਵਾਜ਼ੇ ਦੇ ਉੱਪਰ ਇਤਿਹਾਸਕਾਰ ਕਹਿੰਦੇ ਨੇ ਅੱਧੀ ਘੜੀ ਖੜਾ ਰਿਹਾ, ਅੱਧੀ ਘੜੀ ਖੜਾ ਰਿਹਾ। ਜਿਹੜਾ ਸਿੱਖ ਸੀ ਨਾ ਪਹਿਰੇਦਾਰ, ਦੁਰਗਾ ਦਾਸ ਸੀ ਉਹਦਾ ਨਾਮ, ਗੁਰੂ ਕਾ ਪਾਤਸ਼ਾਹ ਦਾ ਪਹਿਰੇਦਾਰ, ਦੁਰਗਾ ਦਾਸ ਨੂੰ ਔਰੰਗਜ਼ੇਬ ਆ ਕੇ ਮਿੰਨਤਾਂ ਕਰਦਾ ਹੈ, ਕੇਵਲ ਮਨ ਮੇਰੇ ਦਰਸ਼ਨ ਕੀ ਚਾਹ, ਸੁਣਨ ਸੁਣਨ ਬੋਲਣ ਨਹੀਂ ਕਛ ਰਾਹ, ਮੈਂ ਕੁਛ ਨਹੀਂ ਬੋਲਾਂਗਾ, ਕੁਛ ਨਹੀਂ ਸੁਣਾਂਗਾ, ਕੇਵਲ ਮੈਨੂੰ ਗੁਰੂ ਪਾਤਸ਼ਾਹ ਦੇ ਦਰਸ਼ਨ ਹੀ ਕਰਵਾ ਦਿਓ, ਇਕੱਲਾ ਮੁਖ ਹੀ ਦਿਖਾ ਦਿਓ, ਮੈਂ ਕੇਵਲ ਦਰਸ਼ਨ ਦੀ ਚਾਹ ਲੈ ਕੇ ਆਇਆ। ਗੁਰਮੁਖੋ, ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਨੇ ਕਿਹਾ ਸੀ ਨਹੀਂ, ਗੁਰੂ ਪਾਤਸ਼ਾਹ ਹੁਕਮ ਕਰ ਗਏ ਨੇ ਦਲੀਸਰ ਨੂੰ ਦਰਸ਼ਨ ਨਹੀਂ ਦੇਣੇ। ਅੱਧੀ ਘੜੀ ਔਰੰਗਜ਼ੇਬ ਬਾਹਰ ਖੜ ਕੇ ਉਹਨੂੰ ਵਾਪਸ ਜਾਣਾ ਪਿਆ। ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਨੇ ਦਰਸ਼ਨ ਨਹੀਂ ਦਿੱਤੇ। ਗੁਰਮੁਖੋ, ਤੁਸੀਂ ਦੇਖੋ, ਬਾਦਸ਼ਾਹ ਹੈ ਦੇਸ਼ ਦਾ, ਦਰਸ਼ਨ ਨਹੀਂ ਮਿਲੇ, ਤੇ ਦੂਜੇ ਪਾਸੇ ਕੋਈ ਮੰਗਤਾ ਵੀ ਆ ਜਾਵੇ, ਕੋਈ ਕੰਗਾਲ ਵੀ ਆ ਜਾਵੇ, ਗੁਰਮੁਖੋ ਦਰਸ਼ਨ ਉਹਨੂੰ ਵੀ ਮਿਲ ਜਾਂਦੇ ਸਨ। ਇਹਦਾ ਅਰਥ ਕੀ ਹੈ? ਗੁਰੂ ਦੀ ਰਹਿਮਤ ਹੀ ਹੈ ਨਾ, ਗੁਰੂ ਦੀ ਕਿਰਪਾ ਹੀ ਹੈ ਨਾ। ਦਰਸ਼ਨ ਕਿਹਨੂੰ ਦੇਣੇ ਨੇ, ਕਿਹਨੂੰ ਨਹੀਂ ਦੇਣੇ, ਕਿਹਦੇ ਉੱਤੇ ਰਹਿਮਤਾਂ ਕਰਨੀਆਂ ਨੇ, ਇਹ ਗੁਰੂ ਦੀ ਮਰਜ਼ੀ ਹੈ। ਇਹ ਮਰਜ਼ੀ ਹੈ, ਇਹਦੇ 'ਚ ਸਾਡਾ ਕਰਮ ਨਹੀਂ ਹੈ, ਸਾਡਾ ਯਤਨ ਨਹੀਂ ਹੈ, ਸਾਡੀ ਮਿਹਨਤ ਨਹੀਂ ਹੈ। ਜੇ ਮੈਂ ਤਾਂ ਕਈ ਵਾਰ ਕਹਿੰਦਾ ਹੁੰਦਾ, ਦੇਖੋ ਆਹ ਜਿਹੜਾ ਸਮਾਂ ਅਸੀਂ ਇੱਥੇ ਬੈਠੇ ਹਾਂ, ਜੇ ਗੁਰੂ ਪਾਤਸ਼ਾਹ ਸਾਨੂੰ ਇੱਥੇ ਲੈ ਕੇ ਆਏ ਨੇ ਤੇ ਸ਼ੁਕਰਾਨਾ ਕਰੀਏ। ਸਾਡੇ ਤੋਂ ਕਰੋੜਾਂ ਅਮੀਰ, ਕਰੋੜਾਂ ਗਿਆਨਵਾਨ, ਕਰੋੜਾਂ ਧਨਵਾਨ, ਕਰੋੜਾਂ ਬਲਵਾਨ ਗੁਰਮੁਖੋ ਭਟਕਦੇ ਫਿਰਦੇ ਹੋਣਗੇ, ਅਸੀਂ ਗੁਰੂ ਚਰਨਾਂ 'ਚ ਬੈਠੇ ਹਾਂ, ਇਹ ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਪਾਤਸ਼ਾਹ ਕਹਿੰਦੇ ਨੇ ਸਭ ਕਛ ਵਰਤੈ ਤਿਸ ਕਾ ਕੀਆ, ਸਭ ਕੁਛ ਜੋ ਵੀ ਵਰਤ ਰਿਹਾ ਹੈ, ਚੰਗਾ ਹੋ ਰਿਹਾ, ਮਾੜਾ ਹੋ ਰਿਹਾ, ਕੋਈ ਨਿੰਦਿਆ ਕਰ ਰਿਹਾ, ਕੋਈ ਵਡਿਆਈ ਕਰ ਰਿਹਾ, ਸਭ ਕੁਛ ਉਸ ਵਾਹਿਗੁਰੂ ਦਾ ਹੀ ਵਰਤਾਰਾ ਹੈ। ਜੈਸਾ ਕਰੇ ਤੈਸਾ ਕੋ ਥੀਆ, ਥੀਆ ਦਾ ਅਰਥ ਹੈ ਬਣਾਇਆ, ਜਿਵੇਂ ਕੋਈ ਪਰਮੇਸ਼ਰ ਨੇ ਬਣਾਇਆ ਹੈ ਵੈਸਾ ਹੀ ਕਰ ਰਿਹਾ ਹੈ। ਆਪਣ ਖੇਲ ਆਪ ਕਰਨੈ ਹਾਰ, ਉਹ ਆਪ ਹੀ ਇਸ ਖੇਡ ਦਾ ਸਿਰਜਣਹਾਰ ਹੈ। ਕਰਨੇਹਾਰ ਦਾ ਅਰਥ ਹੈ ਪੈਦਾ ਕਰਨ ਵਾਲਾ।
ਜਿਹੜੀ ਇਹ ਖੇਡ ਖੇਡ ਰਿਹਾ ਨਾ ਪਰਮਾ, ਇਹ ਸੰਸਾਰ ਗੁਰਮੁਖੋ, ਸੰਸਾਰ ਰੂਪੀ ਖੇਡ ਦਾ ਜਿਹੜਾ ਬਣਾਉਣ ਵਾਲਾ ਹੈ ਉਹ ਵਾਹਿਗੁਰੂ ਪਰਮੇਸ਼ਰ ਹੈ। ਉਹ ਆਪਣੇ ਇਸ਼ਾਰਿਆਂ ਦੇ ਉੱਪਰ, ਆਪਣੇ ਹੁਕਮ ਦੇ ਵਿੱਚ ਸਾਰਿਆਂ ਨੂੰ ਖਿਡਾ ਰਿਹਾ ਹੈ। ਦੂਸਰ ਕੌਣ ਕਹੈ ਵਿਚਾਰ। ਵਿਚਾਰ ਦਾ ਅਰਥ ਹੈ ਇੱਥੇ ਸਲਾਹ। ਦੂਸਰਾ ਕੋਈ ਨਹੀਂ ਹੈ ਜਿਹਦੀ ਪਰਮਾਤਮਾ ਸਲਾਹ ਲੈਂਦਾ ਹੋਵੇ। ਦੂਸਰਾ ਕੋਈ ਨਹੀਂ ਹੈ ਜਿਹੜਾ ਪਰਮਾਤਮਾ ਨੂੰ ਸਲਾਹ ਦੇ ਸਕੇ। ਇਹ ਸਭ ਕੁਝ ਉਹਦੀ ਆਪਣੀ ਮਰਜ਼ੀ ਹੈ। ਜਿਸ ਨੂੰ ਕਿਰਪਾ ਕਰੈ ਤਿਸ ਆਪਣ ਨਾਮ ਦੇ। ਜਿਹਦੇ ਉੱਤੇ ਉਹ ਵਾਹਿਗੁਰੂ ਆਪਣੀ ਰਹਿਮਤ ਕਰਦਾ ਹੈ, ਆਪਣਾ ਤਰਸ ਕਰਦਾ ਹੈ। ਤੇਰਾ ਕੀਤਾ, ਅਗਲਾ ਕੀ ਬਚਨ ਆ? ਤੇਰਾ ਕੀਤਾ ਜਾਤੋ ਨਾਹੀ ਮੈਨੋ ਜੋਗ ਕੀ ਤਿਤੋਈ, ਮੈਂ ਨਿਰਗੁਣ ਆਰੇ ਕੋ ਗੁਣ ਨਾਹੀ, ਆਪੇ ਤਰਸ ਪਿਓਈ। ਇਹ ਤਾਂ ਵਾਹਿਗੁਰੂ ਤੇਰਾ ਤਰਸ ਹੈ, ਮੇਰੇ 'ਚ ਤਾਂ ਗੁਣ ਹੀ ਕੋਈ ਨਹੀਂ ਹੈ। ਇਹ ਗੁਰਮੁਖੋ ਅੰਦਰ ਤੋਂ ਨਾ ਸਵੀਕਾਰ ਕਰੇ ਮਨੁੱਖ। ਜਿਸਨੂੰ ਕਿਰਪਾ ਕਰੇ ਕਰੈ, ਜਿਸਨੂੰ ਕਿਰਪਾ ਕਰੈ ਤਿਸ ਆਪਣ ਨਾਮ ਦੇ। ਜਿਹਦੇ ਉੱਤੇ ਉਹ ਤਰਸ ਕਰਦਾ ਹੈ, ਜਿਹਦੇ ਉੱਤੇ ਉਹ ਕਿਰਪਾ ਕਰਦਾ ਹੈ, ਉਹ ਤਰਸ ਦੇ ਵਿੱਚੋਂ ਪਰਮੇਸ਼ਰ ਦਾ ਨਾਮ ਨਿਕਲਦਾ ਹੈ। ਉਹਦੀ ਕਿਰਪਾ ਦੇ ਵਿੱਚੋਂ ਗੁਰਮੁਖੋ ਨਾਮ ਦੀ ਦਾਤ ਮਿਲਦੀ ਹੈ। ਉਹਦੀ ਬਖਸ਼ਿਸ਼ ਪਰਮੇਸ਼ਰ ਦਾ ਨਾਮ ਹੈ। ਜਿਸ ਨੂੰ ਕਿਰਪਾ ਕਰੈ ਤਿਸ ਆਪਣ ਨਾਮ ਦੇ। ਹੁਣ ਕਿਹੜਾ ਆਪਾਂ ਕਹਿੰਦੇ ਜੀ ਗੁਰੂ ਨੇ ਕਿਰਪਾ ਬੜੀ ਕੀਤੀ ਹੈ ਜੀ। ਕੀ ਕੀਤਾ ਜੀ? ਧਨ ਦੌਲਤ ਵਡਿਆਈ ਸ਼ੋਭਾ ਸਭ ਕੁਝ ਬਖਸ਼ਿਸ਼ ਕਰ ਦਿੱਤੀ। ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਜਿਨ੍ਹਾਂ ਉੱਤੇ ਉਹ ਕਿਰਪਾ ਕਰਦਾ ਨਾ, ਉਹਨਾਂ ਨੂੰ ਆਪਣੇ ਨਾਮ ਦੀ ਦਾਤ ਦਿੰਦਾ ਹੈ, ਉਹਨਾਂ ਨੂੰ ਆਪਣਾ ਸਿਮਰਨ ਦਿੰਦਾ ਹੈ। ਔਰ ਇਸ ਸਿਮਰਨ ਦੇ ਵਿੱਚੋਂ ਹੀ ਗੁਰਮੁਖੋ ਦੁਨੀਆ ਦੀਆਂ ਸਾਰੀਆਂ ਦਾਤਾਂ ਮਿਲ ਜਾਂਦੀਆਂ ਨੇ। ਉਹ ਵਾਹਿਗੁਰੂ ਸਿਮਰਨ ਦਿੰਦਾ ਹੈ ਜਿਨ੍ਹਾਂ ਤੇ ਕਿਰਪਾ ਕਰਦਾ ਹੈ। ਜਿਸ ਨੂੰ ਕਿਰਪਾ ਕਰੈ ਤਿਸ ਆਪਣ ਨਾਮ ਦੇ, ਵਡ ਭਾਗੀ ਨਾਨਕ ਜਨ ਸੇ। ਸੇ ਦਾ ਕੀ ਅਰਥ ਹੈ? ਉਹ ਜਨ, ਉਹ ਮਨੁੱਖ ਵਡਭਾਗੀ ਹਨ ਜਿਨ੍ਹਾਂ ਨੂੰ ਪਰਮਾਤਮਾ ਨੇ ਕਿਰਪਾ ਕਰਕੇ ਨਾਮ ਦੀਆਂ ਦਾਤਾਂ ਬਖਸ਼ਿਸ਼ ਕੀਤੀਆਂ ਹਨ। ਅਰਦਾਸ ਕਰੀਏ, ਪਾਤਸ਼ਾਹ ਸਾਨੂੰ ਵੀ ਵਡਭਾਗੀ ਬਣਾਵੋ, ਸਾਨੂੰ ਵੀ ਨਾਮ ਤੇ ਸਿਮਰਨ ਦੀ ਦਾਤ ਬਖਸ਼ਿਸ਼ ਕਰੋ। ਪਾਤਸ਼ਾਹ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ।